ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਵਧੀਆ ਠੀਕ ਠਾਕ ਆ। ਤੇ ਲਓ ਜੀ, ਆਪਣਾ ਸਵੇਰ ਦੇ ਕੰਮਕਾਰ ਸ਼ੁਰੂ ਹੋ ਗਏ। ਪਹਿਲਾਂ ਮੈਂ ਆਪਣੇ ਮਿਸਤਰੀ ਲੱਗੇ ਹੋਏ ਸੀਗੇ ਬਾਹਰ ਤੇ ਪਹਿਲਾਂ ਮੈਂ ਉਹਨਾਂ ਨੂੰ ਚਾਹ ਪਾਣੀ ਕਰਕੇ ਦਿੱਤਾ ਤੇ ਫਿਰ ਮੈਂ ਲੱਗ ਗਈ ਸੀ ਆਪਣੇ ਕੰਮ ਕਰਨ। ਅੱਜ ਥੋੜ੍ਹਾ ਜਿਹਾ ਵੱਧ ਹੀ ਸੀਗਾ ਕੰਮ, ਕਿਉਂਕਿ ਵਿੱਚ ਹੀ ਮੈਂ ਉਹਨਾਂ ਦੇ ਚਾਹ ਪਾਣੀ ਫੜਾਉਣਾ ਧਰਨਾ ਸੀਗਾ ਅਤੇ ਵਿੱਚ ਹੀ ਮੈਂ ਆਪਣੇ ਘਰ ਦੇ ਕੰਮ ਕਰਨੇ ਸੀ। ਅਤੇ ਕੱਪੜੇ ਵੀ ਮੇਰੇ ਬਹੁਤ ਹੋਏ ਪਏ ਸੀ ਇਕੱਠੇ ਤੈਹਾਂ ਕਰਨ ਵਾਲੇ, ਅਤੇ ਇੱਕ ਦਿਨ ਪਹਿਲਾਂ ਮੈਂ ਧੋਤੇ ਸੀ ਸਾਰੇ ਕੱਪੜੇ। ਅਤੇ ਚਲੋ ਜੀ, ਬਸ ਵਿੱਚ ਹੀ ਮੈਂ ਚਾਹ ਪਾਣੀ ਕਰਦੀ ਰਹੀ ਅਤੇ ਵਿੱਚ ਹੀ ਮੈਂ ਤੁਰਦੀ ਫਿਰਦੀ ਨੇ ਤੈਹਾਂ ਕਰਕੇ ਰੱਖਤੇ, ਸਾਰੇ ਕੱਪੜੇ ਤੈਹਾਂ ਕਰਕੇ ਰੱਖਤੇ ਸੀ। ਅਤੇ ਲਓ ਜੀ, ਅੱਜ ਇਹ ਨਾ ਡਰਾਇੰਗ ਰੂਮ ਵੈਸੇ ਮੈਂ ਸੁੰਬਰ ਦਿੰਦੀ ਸੀ, ਪਰ ਮੇਰੇ ਤੋਂ ਉੱਥੇ ਚੰਗੀ ਤਰ੍ਹਾਂ ਡਸਟਿੰਗ ਜਿਹੀ ਨਹੀਂ ਹੋਈ ਸੀ, ਸਫਾਈ ਨਹੀਂ ਹੋਈ ਸੀ। ਅਤੇ ਮੈਂ ਕਿਹਾ ਚਲੋ ਵੀ ਅੱਜ ਲੱਗਦੇ ਹੱਥ ਵੀ ਇਹ ਵੀ ਸਾਫ਼ ਕਰਦਾਂ, ਅਤੇ ਕੋਈ ਆਪਣਾ ਕੋਈ ਵੀ ਆਉਂਦਾ ਫਿਰ ਇੱਥੇ ਬੈਠ ਜਾਂਦਾ। ਅਤੇ ਚਲੋ ਜੀ, ਮੈਂ ਸਾਫ਼ ਕਰਤਾ ਸੀ ਸਾਰਾ ਆਪਣਾ ਡਰਾਇੰਗ ਰੂਮ ਅਤੇ ਫਿਰ ਮੈਂ ਆ ਗਈ ਸੀ ਰਸੋਈ 'ਚ। ਰਸੋਈ 'ਚ ਖੁਸ਼ੀ ਦੇ ਪਾਪਾ ਘਰੇ ਸੀ ਅਤੇ ਇਹਨਾਂ ਨੇ ਲਈ ਸੀ ਸਬਜ਼ੀ। ਮੈਂ ਕਿਹਾ ਚਲੋ ਵੀ ਸਬਜ਼ੀ ਕੱਢ ਕੇ ਰੱਖਦਾ। ਅਤੇ ਉੱਧਰ ਮੈਨੂੰ ਘੰਟਾ ਸਾਰਾ ਲੱਗ ਗਿਆ ਸੀਗਾ ਸਾਰਾ ਡਰਾਇੰਗ ਰੂਮ 'ਚ। ਅਤੇ ਫਿਰ ਮੈਂ ਵਾਪਸ ਇੱਧਰ ਆਈ ਸੀ। ਇੱਧਰ ਆ ਕੇ ਪਹਿਲਾਂ ਤਾਂ ਮੈਂ ਸਾਰੀ ਸਬਜ਼ੀ ਛਾਂਟ ਕੇ ਰੱਖੀ, ਕਿਉਂਕਿ ਗਰਮੀ ਬਹੁਤ ਆ, ਵੀ ਚਲੋ ਲਿਫਾਫਿਆਂ 'ਚ ਕਾਹਨੂੰ ਰੱਖਣੀ ਆ। ਉਹਦੇ ਕਰਕੇ ਮੇਰੇ ਤਾਂ ਬੋਹੀਏ ਲੈ ਕੇ ਰੱਖੇ ਹੋਏ ਨੇ। ਮੈਂ ਤਾਂ ਜਿਹੜੀ ਵੀ ਸਬਜ਼ੀ ਹੁੰਦੀ ਆ, ਮੈਂ ਤਾਂ ਬੋਹੀਆਂ 'ਚ ਕੱਢ ਕੇ ਰੱਖ ਦਿੰਦੀ ਹੁੰਦੀ ਹਾਂ, ਵੀ ਨਹੀਂ ਲਿਫਾਫੇ 'ਚ ਖਰਾਬ ਹੋ ਜਾਂਦੀ ਆ। ਅਤੇ ਚਲੋ ਜੀ, ਲਿਫਾਫੇ ਵੀ ਮੈਂ ਇੱਕ ਦੋ ਕੁ ਸਾਂਭ ਕੇ ਰੱਖ ਲੈਂਦੀ ਵੀ ਚਲੋ ਕੁਛ ਨਾ ਕੁਛ ਪਾ ਕੇ ਰੱਖਿਆ ਜਾਂਦਾ। ਅਤੇ ਚਲੋ ਜੀ, ਅੱਜ ਕਰਨੇ ਆ ਮੈਂ ਦਰਾਜ ਸਾਫ਼, ਕਿਉਂਕਿ ਆਪਣੇ ਦਰਾਜਾਂ 'ਚ ਨਾ ਜੇ ਹਰਮਨ ਨੂੰ, ਖੁਸ਼ੀ ਨੂੰ ਕੋਈ ਇੱਕ ਚੀਜ਼ ਚਾਹੀਦੀ ਹੁੰਦੀ ਨਾ, ਇਹ ਮੇਰਾ ਸਾਰਾ ਸਮਾਨ ਖੰਡਿਆ ਚਿਣਿਆ ਹੋਇਆ ਸਾਰਾ ਖੰਡਿਆ ਦਿੰਦੇ ਨੇ। ਐਂ ਹੱਥ ਮਾਰ ਮਾਰ ਵਿੱਚੋਂ ਚੀਜ਼ ਲੱਭਣਗੇ ਵੀ ਜਾਣੀ ਬਸ ਕਿੱਥੇ ਖੋ ਗਈ ਸਾਡੀ ਚੀਜ਼। ਫਿਰ ਇਹ ਮੈਂ ਹੁਣ ਸਾਰੇ ਤਿੰਨੇ ਦਰਾਜ, ਇਹ ਮੈਂ ਉੱਪਰਲਾ ਦਰਾਜ ਮੈਂ ਪਹਿਲਾਂ ਕਰਿਆ ਸੀ ਸਾਫ਼, ਅਤੇ ਫਿਰ ਬਾਅਦ 'ਚ ਮੈਂ ਇਹ ਲੱਗ ਗਈ ਸੀ ਕਰਨ। ਮੈਂ ਕਿਹਾ ਚਲੋ ਹੁਣ ਬੈਠੀ ਤਾਂ ਹੈਗੀ ਨਾਲ ਦੀ ਨਾਲ ਕਰਦੀ ਹਾਂ, ਕਿਉਂਕਿ ਉੱਪਰਲੇ ਦਰਾਜ 'ਚ ਤਾਂ ਮੇਰੇ ਇੱਕ ਦੋ ਕੁ ਬਸ ਇੱਕ ਪੌਣੇ ਵਾਲਾ ਲਿਫਾਫਾ ਰੱਖਿਆ ਹੋਇਆ ਅਤੇ ਬਸ ਇੱਕ ਮੇਰਾ ਸਬਜ਼ੀ ਵਾਲੇ ਡੋਂਗਾ ਰੱਖਿਆ ਹੋਇਆ। ਅਤੇ ਚਲੋ ਜੀ, ਜਿਹੜਾ ਆਹ ਲਾਲ ਕੌਲਾ ਦੇਖਦੇ ਹੋ, ਇਹ ਮੇਰਾ ਉੱਪਰ ਰੱਖਿਆ ਹੋਇਆ ਸੀ, ਫਿਰ ਮੈਂ ਇਹਦੇ ਹੇਠਾਂ ਰੱਖਤਾ ਸੀ। ਅਤੇ ਚਲੋ ਜੀ, ਆਪਾਂ ਸਾਰਾ ਸਮਾਨ ਵਿੱਚੋਂ ਚਿਣ ਕੇ ਰੱਖ ਦਿੰਦੀ ਹਾਂ। ਅਤੇ ਇਹ ਹੈਗਾ ਮੇਰਾ ਸੌਦਿਆਂ ਵਾਲਾ ਦਰਾਜ। ਇਹਦੇ ਵਿੱਚ ਮੈਂ ਸਾਬਣਾਂ, ਨਹਾਉਣ ਵਾਲੀ ਸਾਬਣ, ਕੱਪੜੇ ਧੋਣ ਵਾਲੀ ਸਾਬਣ, ਭਾਂਡਿਆਂ ਵਾਲੀ ਸਾਬਣ, ਐਂ ਬਸ ਐਸਾ ਇਹ ਬੁਰਸ਼ ਵਰਸ਼ ਇਹੋ ਜਿਹਾ ਕੁਛ, ਕੋਲਗੇਟ ਵਗੈਰਾ ਰੱਖ ਦਿੰਦੀ ਹਾਂ ਅਤੇ ਉਹ ਮੈਂ ਚਿਣ ਕੇ ਰੱਖਤਾ। ਭਾਂਡੇ ਮੈਂ ਨਾਲ ਦੀ ਨਾਲ ਮਾਂਜੀ ਜਾਂਦੀ ਸੀਗੀ, ਕਿਉਂਕਿ ਭਾਂਡੇ ਅੱਜ ਬਹੁਤ ਜ਼ਿਆਦਾ ਲੋੜ ਪੈਂਦੀ ਸੀ। ਅਤੇ ਚਲੋ ਜੀ, ਬਸ ਭਾਂਡੇ ਤਾਂ ਮੇਰੇ ਸਾਰੇ ਮਾਂਜੇ ਹੋਏ ਸੀ। ਮੈਂ ਹੁਣ ਸੈਲਫ ਸਾਫ਼ ਕਰਤੀ, ਭਾਂਡੇ ਮੈਂ ਸਾਰੇ ਚਿਣਤੇ, ਸਾਰੇ ਮੈਂ ਭਾਂਡੇ ਮਾਂਜ ਕੇ ਰੱਖਤੇ ਸੀ।
ਤੇ ਫਿਰ ਬਸ ਮੈਂ ਪਾਉਣੇ ਸੀਗੇ, ਉਹ ਵੀ ਭਿਉਂ ਕੇ ਰੱਖਤੇ। ਤੇ ਹੁਣ ਚਲੋ ਬਸ ਮੈਂ ਇੱਧਰੋਂ ਇੱਧਰੋਂ ਸੈਲਫ ਸਾਫ਼ ਕਰਤੀ ਤੇ ਹੁਣ ਮੈਂ ਸੁੰਬਰ ਕੇ ਬਾਕੀ ਕੰਮ ਫੇਰ ਕਰੂੰ।
ਉਹ ਚੱਕ ਕੇ ਲਿਆਉਣੇ ਸੀ ਅੰਦਰ ਟੱਬ ਤੇ, ਉਹ ਡਸਟਬਿਨ ਧੋਤਾ ਸੀ ਮੈਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। life of Amandeep ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਠੀਕ ਠਾਕ। ਪਰ ਪਹਿਲਾਂ ਬਹੁਤ ਵਧੀਆ ਮੌਸਮ ਹੋ ਗਿਆ ਸੀ, ਹੁਣ ਮੌਸਮ ਜਿਹਾ ਫੇਰ ਚੇਂਜ ਹੋ ਗਿਆ, ਗਰਮੀ ਬਹੁਤ ਹੋਈ ਪਈ ਆ। ਅੱਜ ਮੇਰੀ ਸਾਰੀ ਭੱਜ ਨੱਠ, ਸਾਰਾ ਦਿਨ ਅੱਜ ਮੇਰਾ ਭੱਜ ਨੱਠ 'ਚ ਲੰਘਿਆ, ਸਾਰੀ ਦਿਹਾੜੀ ਮੇਰੀ ਭੱਜ ਨੱਠ 'ਚ ਲੰਘੀ ਆ। ਬਿਲਕੁਲ ਨਹੀਂ ਟਾਈਮ ਮੈਨੂੰ ਮਿਲਿਆ ਹੈਗਾ ਬੈਠਣ ਦਾ। ਤੇ ਹੁਣ ਵੀ, ਹੁਣ ਬਸ ਮੈਂ ਨਹਾ ਕੇ ਆਈ ਸੀ, ਹੁਣ ਮੈਂ ਕਿਹਾ ਮੈਂ ਤਾਂ 2 ਮਿੰਟ ਆਰਾਮ ਲਊਂਗੀ, ਮੈਂ ਫੇਰ ਆਪਣੇ ਕੰਮ ਕਰਨ ਲੱਗੂੰਗੀ। ਤੇ ਚਲੋ ਜੀ, ਖੁਸ਼ੀ ਆ ਬੈਠੀ ਆ, ਹੈਲੋ ਕਰ ਦੋ ਮਾੜਾ ਜਿਹਾ। ਹਰਮਨ ਆਪਣਾ ਉਹ ਆ ਰਿਹਾ, ਹੈਲੋ ਕਰੋ। ਕਿਆ ਆਪਣੇ ਲੱਗੇ ਹੋਏ ਸੀ ਮਿਸਤਰੀ ਬਾਹਰ, ਉਹਦੇ ਕਰਕੇ ਅੱਜ ਸਾਰੀ ਦਿਹਾੜੀ ਮੇਰੀ ਫਿਰਦੀ ਲੰਘ ਗਈ ਆ। ਥੋੜ੍ਹੇ ਚਿਰ ਬਾਅਦ ਚਾਹ ਬਣਾ ਦਿਓ, ਚਾਹ ਬਣਾ ਦਿਓ। ਮਿਸਤਰੀ ਲੱਗੇ ਹੋਏ ਸੀ ਬਾਹਰ, ਮਿੱਟੀ ਸਿੱਟਣ ਲੱਗੇ ਹੋਏ ਨੇ ਆਪਣੇ ਮੂਹਰੇ ਦਰਾਂ 'ਚ। ਆਪਣਾ ਮੂਹਰੋਂ ਟਾਈਲਾਂ ਜਿਹੜੀਆਂ ਲਾਈਆਂ ਹੋਈਆਂ ਸੀ ਉਹ ਪੱਟਤੀਆਂ ਸਾਰੀਆਂ। ਸਾਰਾ ਉੱਚਾ ਕਰਕੇ ਇੰਟਰਲੋਕ ਲਾਉਣੀ ਆ, ਸ਼ਾਇਦ ਮੈਨੂੰ ਲੱਗਦਾ ਵਿਹੜੇ 'ਚ ਵੀ ਲਾ ਦੇਣ। ਹਾਂ, ਕੀ ਕਰਨਾ। ਤੇ ਚਲੋ ਜੀ, ਨਹਾਉਣ ਤੋਂ ਪਹਿਲਾਂ ਮੈਂ ਆਪਣਾ ਸਾਰਾ ਕੰਮ ਨਿਬੇੜ ਕੇ ਗਈ ਸੀ, ਸਾਰਾ ਕੰਮ। ਅੱਜ ਥੋੜ੍ਹਾ ਜਿਹਾ ਮੈਂ ਡਰਾਇੰਗ ਰੂਮ ਸਾਫ਼ ਕਰਿਆ ਸੀ ਤੇ ਥੋੜ੍ਹਾ ਜਿਹਾ ਮੈਂ ਰਸੋਈ ਸਾਫ਼ ਕਰੀ ਸੀ, ਪਰ ਮੇਰਾ ਥੋੜ੍ਹਾ ਥੋੜ੍ਹਾ ਜਿਹਾ ਹਜੇ ਕੰਮ ਰਹਿ ਗਿਆ, ਉਹ ਮੈਂ ਕੱਲ੍ਹ ਨੂੰ ਕਰੂੰਗੀ। ਤੇ ਚਲੋ, ਬਾਹਰੇ ਖੇਡ ਕੇ ਆਇਆ, ਗਰਮੀ ਗਰਮੀ ਹੋਇਆ ਪਿਆ। ਆਪਣੀ ਖੁਸ਼ੀ ਜੀ ਆਏ ਨੇ ਟਿਊਸ਼ਨ ਤੋਂ। ਤੇ ਦੇਖੋ, ਡਰਾਇੰਗ ਰੂਮ ਅੱਜ ਮੈਂ ਸਾਫ਼ ਕਰਿਆ ਸਾਰਾ ਨਾ, ਕੱਪੜਾ ਉਹ ਪਾੜ ਗਿਆ, ਉਹ ਮੈਂ ਨਵਾਂ ਕੱਪੜਾ ਲੈ ਕੇ ਆਉਣਾ। ਜਦੋਂ ਕਿ ਕਿਤੇ ਬਾਜ਼ਾਰ ਜਾਵਾਂਗੇ ਫੇਰ ਲੈ ਕੇ ਆਊਂ। ਹੁਣ ਤੇ ਇੱਕ ਤਾਂ ਗਰਮੀ ਜਿਹੀ ਕਰਕੇ ਹੁਣ ਆਪਣੇ ਘਰੇ ਵੀ ਕੰਮ ਕਰਨਗੇ ਹਜੇ 2-4 ਦਿਨ, ਫੇਰ ਲੈ ਕੇ ਆਊਂ। ਤੇ ਦੇਖੋ, ਸਾਰਾ ਕੰਮ ਨਿਬੇੜ ਕੇ ਮੈਂ ਫੇਰ ਗਈ ਸੀ।
ਪੋਚਾ ਵੀ ਲਾਤਾ, ਸਬਜ਼ੀ ਧੋ ਕੇ ਸਮਾਰ ਕੇ ਕੱਟ ਕੇ ਪਾਣੀ ਪਾ ਕੇ ਰੱਖਤਾ, ਕਿਉਂਕਿ ਬਸ ਮੈਂ ਇਹ ਸਾਰਾ ਕੁਝ ਇਕੱਠਾ ਹੀ ਕੱਟਤਾ। ਬਸ ਮੈਂ ਇਕੱਲਾ ਟਮਾਟਰ ਟਮਾਟਰ ਅੱਡ ਕੱਟੂੰਗੀ ਤੇ ਇਹਨਾਂ ਦੀ ਬਣਾਉਣੀ ਆ ਚਟਣੀ। ਤੇ ਇਹ ਵੀ ਸਮਾਨ ਮੈਂ ਸਾਰਾ ਧੋ ਕੇ ਸਮਾਰ ਕੇ ਰੱਖਤਾ, ਮਿਰਚਾਂ ਸਾਫ਼ ਕਰਕੇ ਪਿਆਜ਼ ਕੱਟ ਕੇ ਰੱਖਤੇ, ਭਾਂਡੇ ਮਾਂਜਤੇ, ਸਿੰਕ ਸਾਰੇ ਖਾਲੀ ਨੇ। ਉਹ ਮੈਂ ਕੌਫੀ ਬਣਾ ਕੇ ਪੀਤੀ ਸੀ, ਬਾਕੀ ਮੇਰਾ ਕੰਮ ਸਾਰਾ ਮੁੱਕ ਗਿਆ। ਹੁਣ ਮੈਂ ਬਸ ਸਬਜ਼ੀ ਨੂੰ ਤੜਕਾ ਲਾਉਣਾ। ਕਿੰਨੀਆਂ ਕੌੜੀਆਂ ਨੇ ਆਹ ਮਿਰਚਾਂ, ਬਹੁਤ ਕੌੜੀਆਂ ਨੇ।
ਚਟਨੀ ਬਣਾ ਦਿੱਤਾ।
ਚਟਣੀ ਬਹੁਤ ਔਖੀ ਬਣੂ। ਇਹ ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਨੇ, ਬਹੁਤ ਜ਼ਿਆਦਾ।
ਮੈਨੂੰ ਕੱਲ੍ਹ ਨੂੰ ਲੰਚ 'ਚ ਇਹੀ ਦੇ ਦਿਓ।
ਮਿਰਚਾਂ?
ਜੀ।
ਚਟਣੀ?
ਜੀ। ਨਾਲ ਉਹ ਪਰੌਂਠੇ ਦੇ ਦਿਓ।
ਇਹ ਕੀ ਹੈ? ਦੇਖਾਂ।
ਲੈ।
ਕਿੰਨੇ ਸੋਹਣੇ ਨੇ। ਲੈ। 500।
ਇਹ ਮੈਂ ਇੱਕ
ਕਾਸ ਚੋਂ ਨਿਕਲੇ ਹੋਣਗੇ। ਲੈ 50 ਦੇਖੀ, ਸੇਮ ਹੀ ਓਪਨ ਬਣਾਏ ਹੋਏ ਨੇ। ਲੈ।
ਮੈਂ ਇੱਕ ਆਰਟੀਕਲ ਸੀ ਗਾਂਧੀ ਵੀ ਦਿੰਦਾ।
ਲੈ।
ਉਹ ਚ।
ਆ 10।
ਆ ਮੈਨੂੰ ਦੇ ਦਿਓ।
ਅੱਛਾ, 500 ਹੈ।
1710 ਨੇ।
ਕਿੰਨੇ ਸੋਹਣੇ ਲੱਗਦੇ ਨੇ ਨਿੱਕੇ ਨਿੱਕੇ। ਲੈ।
ਚੀਜ਼ੀ ਨੇ ਇਹਨਾਂ ਦੀ।
ਲੈ, ਇੰਨੇ ਪੈਸੇ ਦੇ ਦਿੱਤੇ ਤੈਨੂੰ।
ਮੌਜ ਕਰ।
ਮੈਂ
ਠੀਕ ਹੈ। ਮੈਨੂੰ ਲੱਗਿਆ ਕਿੰਨਾ ਵਧੀਆ ਇਹਨਾਂ ਦੀ ਚਟਣੀ ਬਣਵਾ ਬਣਾਉਣਾ ਜੇ ਪਿਆਜ਼ਾਂ, ਕੱਲੇ ਪਿਆਜ਼ਾਂ ਦੀ ਚਟਣੀ।
ਪਿਆਜ਼ ਨੇ। ਇਹਦੇ ਵਿੱਚ ਤਾਂ ਬਾਲੇ ਗੁੱਡੇ ਹੋਏ ਹੁੰਦੇ ਨੇ।
ਹੁਣ ਉੱਡੂ। ਮੈਂ ਤਾਂ ਭੱਜ ਜਾਣਾ ਰਸੋਈ ਚੋਂ।
ਮੈਂ
ਤੁਸੀਂ ਭੱਜ ਲਏ ਮੇਰੇ ਨਾਲ।
ਮੈਂ ਬੰਦਾ ਨਹੀਂ,
ਨਾ, ਆਪਾਂ ਦੋਨੇ
ਇਨਸਾਨ ਨਹੀਂ ਮੈਂ।
ਭੱਜਾਂਗੇ, ਅੰਦਰ ਜਾ ਕੇ ਬਹਿ ਜਾਣਾ।
ਹੂੰ।
ਫਿਰ ਜਦੋਂ ਇਹ ਸਮੈਲ ਉੱਡ ਗਈ, ਫਿਰ ਅੰਦਰ ਆ ਜਾ, ਇੱਥੇ ਆ ਜਾਵਾਂਗੇ। ਖੜ ਜਾ, ਖੜ ਜਾ। ਹੂੰ। ਬਾਏ। ਹੂੰ ਹੂੰ।
ਘੱਟ ਆ। ਹੁਣ ਚੜ ਗਈ। ਢੱਕਣ ਛੱਡ ਕੇ।
ਹੂੰ ਹੂੰ। ਗੋ।
ਇੱਕ ਆਉਂਦੀ ਹੈ ਜੀ ਮਿਕਸੀ। ਢੱਕਣ ਤੇ ਹੱਥ ਧਰੇ ਬਿਨਾ ਦਸ ਨੂੰ ਕਹਾ ਕਰ ਲੈਂਦੇ ਆਪਾਂ।
ਹੂੰ।
ਰਾਜਾ ਬੋਲੇ ਕੌਣ ਵਜ਼ੀਰ ਬੋਲਦਾ?
ਐਂ ਬੋਲੀਦਾ ਹੁੰਦਾ। ਹਾਂ, ਰਾਜਾ ਬੋਲੇ ਵਜ਼ੀਰ ਕੌਣ?
ਮੈਂ।
ਇਹਨਾਂ ਵਿੱਚ ਚੋਰ ਦੱਸੋ ਕੌਣ?
ਆਪਾਂ।
ਅੱਛਾ, ਤੂੰ ਰਾਜਾ ਬਣ, ਤੂੰ ਕੀ ਬਣ ਗਿਆ?
ਵਜ਼ੀਰ ਨਾ, ਉਹ ਕੀ ਬੋਲ ਬਣ ਗਈ ਮੈਂ? ਵਜ਼ੀਰ ਬਣ ਗਈ।
ਉਹ ਚੋਰ ਬਣ ਗਿਆ।
ਹਾਂ, ਚੋਰ ਬਣ ਗਿਆ।
ਅੱਛਾ ਹਾਂ, ਇਹ ਪਰਚੀ ਬਦਲ ਦਿੰਦੇ ਹੁੰਦੇ ਨੇ।
ਮੇਰਾ 800, ਪਾਪਾ ਦਾ 500।
ਮੰਮੀ ਦਾ 1000। ਹਾਂ, ਮੰਮੀ ਦਾ 1000।
ਵਧੀਆ ਬਣ ਗਈ ਹਨਾ? ਆ ਹਲੇ ਤੱਕ ਰਿੱਝੀ ਜਾਂਦੀ ਆ।
ਥੋੜੇ ਪਾਣੀ ਚਲਾਊਗਾ ਦੂਨ ਵਿੱਚ।
ਅੱਛਾ। ਦੇ ਆਓ ਰੋਟੀ ਮੰਮੀ, ਨਾਲੇ ਹਵਾ ਦੇ ਆਏ ਮਾੜੀ ਜਿਹੀ। ਕਿ ਮੈਂ ਹੀ ਦੇ ਆਵਾਂ?
ਤੇ ਤੇ ਚਲੋ ਜੀ, ਆਪਣਾ ਸਾਰਾ ਕੰਮ ਨਿਬੜ ਗਿਆ, ਸਾਰਾ ਕੰਮ ਕਰਤਾ। ਹੁਣ ਮੈਂ ਭਾਂਡੇ ਮਾਂਜ ਕੇ ਤੇ ਸੈਲਫ ਸਾਫ਼ ਕਰਕੇ ਆਈ ਹਾਂ, ਲਾਈਟਾਂ ਬੁਝਾਤੀਆਂ, ਕੁੰਡੇ ਜੁੰਡੇ ਲਾਤੇ। ਬਸ ਮੋਟਰ ਚੱਲਦੀ ਆ ਵੀ ਟੈਂਕੀ ਭਰ ਲਈਏ ਤੇ ਬਸ ਬਾਕੀ ਵਿਹਲੇ ਆ, ਕੰਮ ਨਿਬੜ ਗਏ ਸਾਰੇ। ਅੱਜ ਅਸੀਂ ਥੋੜ੍ਹਾ ਜਿਹਾ ਚਿਰ ਹਰਮਨ ਤੇ ਖੁਸ਼ੀ ਨਾਲ ਖੇਡਣ ਲੱਗ ਗਏ ਸੀ, ਬਹੁਤ ਮਜ਼ਾ ਆਇਆ। ਤੇ ਪਰ ਅੱਗੇ ਜਦੋਂ ਖੇਡਦੇ ਹੁੰਦੇ ਸੀ, ਜਮੀ ਟੈਨਸ਼ਨ ਫਰੀ ਹੋ ਕੇ ਖੇਡਦੇ ਹੁੰਦੇ ਸੀ। ਬਚਪਨ ਦੀ ਖੇਡ ਆ, ਤੁਸੀਂ ਵੀਡੀਓ ਵਿੱਚ ਦੇਖਿਓ, ਬਚਪਨ ਦੀ ਖੇਡ ਆ, ਆਪਾਂ ਬਹੁਤ ਖੇਡੀ ਛੋਟੇ ਹੁੰਦਿਆਂ ਨੇ। ਪਰ ਅੱਗੇ ਟੈਨਸ਼ਨ ਫਰੀ ਹੋ ਕੇ ਖੇਡਦੇ ਹੁੰਦੇ ਸੀ। ਖੁਸ਼ੀ ਦੇ ਪਾਪਾ ਵੀ ਕਹਿੰਦੇ ਸੀ, ਕਹਿੰਦੇ ਅੱਗੇ ਛੋਟੇ ਹੁੰਦੇ, ਕਹਿੰਦੇ ਟੈਨਸ਼ਨ ਕੋਈ ਨਹੀਂ ਹੁੰਦੀ ਸੀ, ਕਹਿੰਦੇ ਟੈਨਸ਼ਨ ਫਰੀ ਹੋ ਕੇ ਕਹਿੰਦੇ ਆਪਾਂ ਕਿੰਨਾ ਖੇਡਦੇ ਹੁੰਦੇ ਸੀ। ਕਹਿੰਦੇ ਹੁਣ ਤਾਂ ਦਿਮਾਗ 'ਚ ਕੰਮ ਹੀ ਘੁੰਮੀ ਜਾਂਦੇ ਨੇ, ਪਰ ਅਸੀਂ ਬਹੁਤ ਖੇਡੇ, ਬਹੁਤ ਚਿਰ ਖੇਡੀ ਗਏ ਅਸੀਂ। ਚਲੋ ਮੈਨੂੰ ਆਏਂ ਸੀਗਾ, ਮੈਂ ਕਿਹਾ ਚਲੋ ਚਟਨੀ ਵੀ ਬਣਾ ਕੇ ਰੱਖਤੀ, ਦਾਲ ਵੀ ਤਿਆਰ ਸੀਗੀ, ਆਟਾ ਵੀ ਗੁੰਨਿਆ ਪਿਆ ਸੀ। ਮੈਂ ਕਿਹਾ ਚਲੋ ਆਪਾਂ ਥੋੜ੍ਹੇ ਚਿਰ ਖੇਡ ਲੈਂਦੇ ਹਾਂ। ਬਹੁਤ ਵਧੀਆ ਲੱਗਿਆ, ਬਹੁਤ ਮਨ ਜਿਹਾ ਖੁਸ਼ ਹੋਇਆ। ਤੇ ਚਲੋ ਜੀ, ਜਿੰਨਾ ਕੁ ਮਨ ਖੁਸ਼ ਹੋਇਆ ਉਨਾ ਕੁ ਸਹੀ। ਨਹੀਂ ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਟੈਨਸ਼ਨਾਂ ਨਾਲ ਹੀ ਦਿਮਾਗ ਖਰਾਬ ਹੋਏ ਰਹਿੰਦੇ ਨੇ। ਤੇ ਚਲੋ ਜੀ, ਆਪਾਂ ਤੁਹਾਨੂੰ ਫੇਰ ਮਿਲਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਪਲੀਜ਼ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਏ। ਸਾਰੇ ਪੈ ਗਏ, ਮੈਂ ਇੱਥੇ ਬੈਠੀ ਹਾਂ, ਮੋਟਰ ਬੰਦ ਕਰਕੇ ਆਉਣੀ ਆ।